ਬਾਰਲਿਆਂ ਦੇਸ਼ਾਂ ਵਾਲੇ ਇਹਦੇ ਨਾਲ ਇੱਕ ਮਿਕ ਜ਼ਿਆਦਾ ਆ ਕੁਦਰਤ ਦੇ ਨਿਜਮਾਂ ਨਾਲ ਇੱਕ ਮਿਕ ਜ਼ਿਆਦਾ ਆ ਬੱਚਿਆਂ ਦੇ ਵਿਆਹ ਆ ਬੱਚੇ ਖੁੱਲ ਕੇ ਆਪਣੀ ਜ਼ਿੰਦਗੀ ਜਿਉਂਦੇ ਆ ਆਪਣੀਆਂ ਨੌਕਰੀਆਂ ਕਰਦੇ ਆ ਜੋਬਾਂ ਕਰਦੇ ਆ ਉਹ ਬਾਹਰ ਤੁਹਾਨੂੰ ਉਹਨਾਂ ਦੇ ਕਾਮ ਦੇਸ ਦਾ ਸਾਡਿਆਂ ਦੀਆਂ ਸੁਰਤਾਂ ਦੇ ਵਿੱਚ ਫਸਿਆ ਹੋਇਆ ਸਾਡੇ ਬੰਦਿਆਂ ਦੇ ਦਿਮਾਗਾਂ 'ਚ ਹੈ ਬਾਹਰਲਿਆਂ ਨੂੰ ਸਾਡੇ ਲੋਕੀ ਆਮ ਕਹਿ ਦੇਣਗੇ ਬੜਾ ਗੰਦਮੰਦੋ ਨਹੀਂ ਭਾਈ ਜਿੱਦਾਂ ਕਿਸੇ ਦੀ ਧੀ ਪੈਣ ਉਥੋਂ ਲੰਘਦੀ ਹੈ ਨਾ ਤੇ ਜਿਵੇਂ ਸਾਡੇ ਵਾਲੇ ਬੰਦੇ ਅੱਖਾਂ ਟੱਡ-ਟੱਡ ਵੇਖਦੇ ਐ ਇਦਾਂ ਗੋਰੇ ਨਹੀਂ ਵੇਖਦੇ ਉਹਨਾਂ ਦੀ ਸੁਰਤ ਵਿੱਚ ਕਾਮ ਨਹੀਂ ਉਹਨਾਂ ਦਾ ਢਾਂਚਾ ਇਦਾਂ ਦਾ ਬਣਾਇਆ ਹੋਇਆ ਸਿਸਟਮ ਇਦਾਂ ਦਾ ਬਣਾਇਆ ਹੋਇਆ ਆਪੂ ਆਪਣਾ ਰਿਸ਼ਤਾ ਲੱਭਦੇ ਐ ਚੁਣਦੇ ਐ ਜੀਵਨ ਸਾਥੀ ਚੁਣਦੇ ਐ ਪਰ ਸਾਡੇ ਵਾਲੇ ਕਈ ਚੀਜ਼ਾਂ ਦੀ ਕਾਪੀ ਕਰਦੇ ਐ ਕਹਿੰਦੇ ਸਾਨੂੰ ਵੀ ਹੱਕ ਦੇ ਦਿਓ ਵੀ ਬੰਦਾ ਆਪਣਾ ਜੀਵਨ ਸਾਥੀ ਚੁਣ ਲੇ ਬਿਲਕੁਲ ਹੱਕ ਦੇ ਦਿਓ ਪਰ ਚੇਤਾ ਤੇ ਰੱਖ ਲੋ ਗੱਲ ਵੀ ਮੈਂ ਇੱਕ ਦੋ ਵਾਰੀ ਗੱਲ ਕੀਤੀ ਐ ਬਾਹਰ ਲਿਆਂ ਦੇਸ਼ਾਂ ਦੇ ਵਿੱਚ ਕਈ ਬੰਦੇ ਇਦਾਂ ਦੇ ਆ ਧਿਆਨ ਨਾਲ ਗੱਲ ਮੇਰੀ ਸੁਣਿਓ ਧਿਆਨ ਨਾਲ ਸਮਝਣ ਦੀ ਖੇਚਲ ਕਰਿਓ ਬਾਹਰ ਲਿਆਂ ਦੇਸ਼ਾਂ ਦੇ ਵਿੱਚ ਨਾ ਕਈ ਵਾਰੀ ਬੰਦਿਆਂ ਨੂੰ ਵੇਖਿਆ ਵੀ ਸ਼ਰਾਬ ਪੀਂਦੇ ਆ ਨਾ ਉਹ ਜਹਾਜ਼ 'ਚ ਕਈ ਵਾਰੀ ਵੇਖਿਆ ਨਾਲ ਬੈਠਣਗੇ ਕਿਤਾਬ ਸ਼ੁਰੂ ਕਰ ਲੈਣਗੇ ਉਹਨਾਂ ਦਾ ਪੈਕ ਮੁੱਕਦਾ ਹੈ ਗਲਾਸ ਲੈ ਕੇ ਬਹਿ ਜਾਂਦੇ ਆ ਅੱਧੀ ਕਿਤਾਬ ਪੜ ਦਿੰਦੇ ਅੱਧੀ ਕਿਤਾਬ ਸਵੇਰੇ ਉੱਠੇ ਕੌਫੀ ਦਾ ਕੱਪ ਰੱਖ ਲਿਆ ਕੌਫੀ ਐਂ ਰੱਖੀ ਜਹਾਜ਼ 15 16 ਘੰਟੇ ਲੱਗ ਜਾਂਦੇ ਕਈ ਵਾਰੀ ਅਮਰੀਕਾ ਨੂੰ ਜਾਈਏ ਤੇ ਸਵੇਰੇ ਉੱਥੇ 8 ਘੰਟੇ ਸੌ ਕੇ ਫਿਰ ਕੌਫੀ ਦਾ ਕੱਪ ਰੱਖਿਆ ਤੇ ਅੱਧੀ ਕਿਤਾਬ ਬਾਕੀ ਦੀ ਵੀ ਪੜਤੀ ਹੁਣ ਸਾਡੇ ਵਾਲੇ ਸ਼ਰਾਬ ਵਾਲੀ ਨਕਲ ਤੇ ਕਰ ਲੈਂਦੇ ਵੀ ਮੈਂ ਵੀ ਪੱਬ ਚ ਜਾਉ ਮੈਂ ਵੀ ਇੰਨ ਈ ਕਰੂ ਮੈਂ ਵੀ ਨੱਚੂ ਇਹਦੀ ਤੇ ਕਾਪੀ ਕਰ ਲਈ ਪਰ ਜਿਹੜਾ ਕੰਮ ਗੋਰੇ ਕਰਦੇ ਆ ਉਹ ਕੀ ਕਰਦੇ ਆ ਫਿਰ ਉਹ ਤੇ ਕਿਤਾਬ ਵੀ ਪੜਦੇ ਆ ਨਾਲ ਅੱਧੀ ਇਹ ਕੌਣ ਪੜੇਗਾ ਉਹਦੀ ਸ਼ਰਾਬ ਦੀ ਰੀਸ ਤੇ ਕਰਦਾ ਇਹ ਕੌਣ ਕਰੂ ਇਦਾਂ ਅਗਲਾ ਕਹਿੰਦਾ ਖੁੱਲ ਦੇ ਦੇ ਮੈਨੂੰ ਮੈਂ ਆਪਣੀ ਮਰਜ਼ੀ ਨਾਲ ਪਹਿਲਾਂ ਬਣਾ ਕੇ ਵਿਖਾ ਬਾਪੂ ਬਾਹਰ ਜਾਣਾ ਦੇ ਦੇ ਪੈਸੇ ਘਰ ਬਣਾਉਣਾ ਹੈ ਦੇ ਦੇ ਪੈਸੇ ਕੱਪੜੇ ਖਰੀਦਣੇ ਨੇ ਦੇ ਦੇ ਪੈਸੇ ਆ ਵੀ ਕਰਨਾ ਹੈ ਦੇ ਦੇ ਪੈਸੇ ਹਰ ਚੀਜ਼ ਚ ਬਾਪੂ ਦੀ ਮਰਜ਼ੀ ਬਾਪੂ ਦੀ ਬਾਪੂ ਦੀ ਮਰਜ਼ੀ ਬਿਨਾ ਮੇਰੀ ਪਾਕਟ ਮਨੀ ਬਾਪੂ ਦੀ ਮਰਜ਼ੀ ਨਾਲ ਚੱਲੂ ਘਰ ਮੈਂ ਬਾਪੂ ਦੀ ਮਰਜ਼ੀ ਬਾਪੂ ਬਿਨਾ ਗੁਜ਼ਾਰਾ ਨਹੀਂ ਤੇ ਜਦੋਂ ਫਿਰ ਵਿਆਹ ਕਰਾਏਗਾ ਉਦੋਂ ਬਾਪੂ ਕਹੇਗਾ ਵੀ ਹੁਣ ਵੀ ਤੈਨੂੰ ਮੈਨੂੰ ਪੁੱਛਣਾ ਪੈਣਾ ਐ ਨਹੀਂ ਹੁਣ ਵੀ ਮੇਰੀ ਮਰਜ਼ੀ ਚੱਲੂ ਇੱਥੇ ਇਹਦੇ ਪੈਕੇਜ ਪੂਰਾ ਹੀ ਆਊ ਫਿਰ ਅਗਲਿਆਂ ਦੇ ਨਿਆਣੇ 13 ਸਾਲ ਤੇ ਕੰਮ ਕਰਨ ਲੱਗ ਜਾਂਦੇ ਐ ਪੜ੍ਹਾਈ ਦੇ ਨਾਲ ਪਾਰਟ ਟਾਈਮ ਜੌਬ ਕਰਦੇ ਐ ਜਿੰਨੇ ਬਾਹਰल्या ਦੇਸ਼ਾਂ 'ਚ ਸੁਣਦੇ ਹੋਣਗੇ ਉਹਨਾਂ ਨੂੰ ਪਤਾ ਤੁਹਾਡੇ ਰਿਸ਼ਤੇਦਾਰ ਮਿੱਤਰ ਗਏ ਨੇ ਪਤਾ ਕਰਕੇ ਵੇਖ ਲਿਓ ਨਿਆਣਾ 13 14 ਸਾਲਾਂ ਦਾ ਐਤਵਾਰ ਤੇ ਸ਼ਨੀਵਾਰ ਕੰਮ ਕਰਦਾ ਹੈ ਸ਼ੁੱਕਰਵਾਰ ਨੂੰ ਸ਼ਾਮ ਨੂੰ ਜਾਂਦਾ ਐਤਵਾਰ 8 ਘੰਟੇ ਲਾ ਕੇ ਆਉਂਦਾ ਐ ਸ਼ਨੀਵਾਰ ਤੇ ਐਤਵਾਰ 14 ਸਾਲ ਦਾ ਨਿਆਣਾ ਕੰਮ ਕਰਕੇ ਆਪਣਾ ਖਰਚਾ ਆਪ ਕੱਢਣ ਲੱਗ ਜਾਂਦਾ ਵੀਰੋ ਤੇ 25 ਸਾਲਾਂ ਤੱਕ ਆਪਣਾ ਘਰ ਬਣਾ ਲੈਂਦਾ ਆਪਣੀ ਕਮਾਈ ਕਰ ਕਰਕੇ ਮਿਹਨਤ ਕਰ ਕਰਕੇ ਆਪਣਾ ਘਰ ਆਪਣੀ ਗੱਡੀ ਆਪਣੀ ਕਮਾਈ ਉਹ ਫਿਰ ਕਹਿੰਦਾ ਮੇਰੀ ਆਪਣੀ ਵਿਆਹ ਕਰਾਉਣ ਵਿੱਚ ਮੇਰੀ ਆਪਣੀ ਮਰਜ਼ੀ ਮੇਰੀ ਚੁਆਇਸ ਹੱਕ ਫਿਰ ਆਪੇ ਹੀ ਮਿਲ ਜਾਂਦਾ ਪਿਓ ਕਹਿੰਦਾ ਜਦੋਂ ਘਰ ਠੀਕ ਬਣਾਇਆ ਘਰ ਵਧੀਆ ਬਣਾ ਲਿਆ ਜੌਬ ਵਧੀਆ ਹੈ ਗੱਡੀ ਵਧੀਆ ਹੈ ਚੱਲ ਯਾਰ ਰਿਸ਼ਤਾ ਵੀ ਤੇ ਫਿਰ ਵਧੀਆ ਹੀ ਕਰਾਉ ਹੁਣ ਸਾਡੇ ਵਾਲਿਆਂ ਦਾ ਪਤਾ ਹੀ ਹੈ ਵਿਚਾਰਾ ਗਲਾਸ ਤੇ ਚੱਕਦਾ ਨਹੀਂ ਕੁੜੀ ਕਿੱਥੋਂ ਲੱਭ ਲੂ ਸੋਚੋ ਤੇ ਸਹੀ ਗੱਲ ਮਾਂ ਪਿਓ ਟੈਨਸ਼ਨ 'ਚ ਪੈ ਜਾਂਦੇ ਨੇ ਵੀ ਇਹ ਤੇ ਕਮਲਾ ਅਜ ਤੱਕ ਤੇ ਕਦੇ ਕੁਝ ਖਰੀਦਣ ਨਹੀਂ ਗਿਆ ਅੱਜ ਕੱਲ ਇਦਾਂ ਕਿਵੇਂ ਇਦਾਂ ਅੱਜ ਤੱਕ ਤੇ ਤੂੰ ਮਾਂ ਪਿਓ ਇਹੀ ਕਹਿੰਦੇ ਆ ਪਿਆਰਿਓ ਵੀ ਨਿੱਕੀ ਨਿੱਕੀ ਚੀਜ਼ ਤੇ ਸਾਡੇ ਤੇ ਡਿਪੈਂਡ ਸੀ ਤੂੰ ਚਾਹ ਲਿਆ ਪਾਣੀ ਲਿਆ ਆਹ ਕਰ ਆਹ ਕਰ ਪੰਜਾਬੀਓ ਚੇਤਾ ਰੱਖੋ ਜੇ ਤੁਸੀਂ ਸ਼ਰਾਬ ਦੀ ਰੀਸ ਕਰਨੀ ਐ ਵੀ ਉਹ ਵੀ ਪੀਂਦੇ ਨੇ ਅਸੀਂ ਵੀ ਪੀਣੀ ਐ ਤੇ ਫਿਰ ਕਿਤਾਬ ਦੀ ਰੀਸ ਵੀ ਕਰਨੀ ਪਊ ਜੇ ਅਸੀਂ ਕਹਿੰਨੇ ਆ ਨਾ ਵੀ ਮਰਜ਼ੀ ਸਾਡੀ ਤੇ ਫਿਰ ਕੰਮ 13-14 ਸਾਲਾਂ ਦੇ ਜੋਬਾਂ ਕਰਨੀਆਂ ਸਟਾਰਟ ਕਰੋ ਮਿਹਨਤ ਕਰਕੇ ਆਪਣੇ ਪਿਓ ਨੂੰ 25 ਸਾਲ ਦਾ ਜਦੋਂ ਸਾਹਮਣੇ ਕਹਿ ਗਏਗਾ ਨਾ ਬਾਪੂ 10 ਲੱਖ ਮੇਰਾ ਬੈਂਕ 'ਚ ਜਮਾ ਹੈ ਪਲਾਟ ਖਰੀਦ ਲਿਆ ਘਰ ਬਣਾਉਣਾ ਹੈ ਆਪਣਾ ਉਦੋਂ ਪਿਓ ਪਰミਸ਼ਨ ਦੇ ਸਕਦਾ ਹੈ ਚਾਂਸ ਨੇ ਪਰ ਸਾਰੀ ਰਿਸਕ કરીਦੀ ਹੈ ਇੰਨੀ ਕੁ ਚੀਜ਼ ਵੇਖ ਲਈ ਉਹ ਕਰਦੇ ਆ ਜੀ ਵੀ ਕਰਾਂਗੇ ਸਾਡੇ ਵਾਲੇ ਕਿੱਥੇ ਮੰਨ ਜਾਣਗੇ ਕਰਕੇ ਵਿਖਾਇਆ ਜਿਹੜੇ ਬੱਚਿਆਂ ਨੇ ਤੁਹਾਡੇ ਚ ਤੁਸੀਂ ਨੋਟ ਕਰ ਲੋ ਪੜ੍ਹੇ ਲਿਖੇ ਬੱਚੇ ਬਾਈਆਂ ਤੇਈਆਂ ਪੱཅੀਆਂ ਸਾਲ ਦੇ ਨੌਕਰੀ ਲੱਗ ਕੇ ਘਰ ਬਣਾ ਲਿਆ ਜਦੋਂ 30 ਸਾਲ ਦਾ ਹੋਇਆ ਬਾਪੂ ਵਿਆਹ ਕਰਾਉਣਾ ਅਸੀਂ ਇਕੱਠੇ ਰਹਿਣੇ ਪੜਦੇ ਆ ਸਾਡਾ ਮਨ ਕਰਦਾ ਤੇ ਤੁਸੀਂ ਆਮ ਵੇਖ ਲੋ ਪੜ੍ਹਿਆ ਲਿਖਿਆ ਪਿਓ ਵੇਖ ਲੈਂਦਾ ਵੀ ਬੱਚਾ ਸੈੱਟ ਐ ਚੱਲ ਵੀ ਤੇਰੀ ਮਰਜ਼ੀ ਐ ਉਹ ਫਿਰ ਹਾਂ ਕਰ ਦਿੰਦਾ ਪਰ ਮਾਪੇ ਹਾਂ ਕਰ ਦਿੰਦੇ ਆ ਪਰ ਪੂਰਾ ਪੈਕੇਜ ਆਵੇ ਪੂਰਾ ਟਾਈਮ ਤੂੰ ਐ ਨਹੀਂ ਕਰ ਸਕਦਾ ਮਠਿਆਈ ਵਾਲੀ ਦੁਕਾਨ ਤੇ ਜਾ ਕੇ ਆਖੇ ਵੀ ਇੱਕ ਰਸਗੁੱਲਾ ਪਾ ਦੇ ਇੱਕ ਬਰਫੀ ਪਾ ਦੇ ਇੱਕ ਜਲੇਬੀ ਪਾ ਦੇ ਐ ਨਹੀਂ ਅੱਧਾ ਕਿਲੋ ਤੈਨੂੰ ਲੈਣੀ ਪੈਣੀ ਹੈ ਫਿਰ ਪੈਕੇਜ ਪੂਰਾ ਹੀ ਆਉ। ਵਿਆਹ ਮਰਜੀ ਨਾਲ ਕਰਾਉਣੇ ਆ ਜੀ ਹਾਂਜੀ ਤੇ ਫਿਰ ਲੱਗ 13 ਸਾਲ ਦਾ ਕੰਮ ਤੇ ਸਾਰੇ ਕੰਮ ਕਰੋ ਅੱਧੀ ਨਹੀਂ ਸਾਰੀ ਕਾਪੀ ਕਰਕੇ ਬੁਖਾ ਰੀਸ ਕਰਕੇ ਮੈਂ 25 ਸਾਲ ਦਾ ਘਰ ਬਣਾ ਲੈਗਾ ਕਰਵਾਦਾ ਇੱਥੇ 30 ਸਾਲ ਤੱਕ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਕਰਵਾਦਾ ਫਿਰ ਆਉਂ ਗੱਲ ਪੂਰਾ ਪੈਕੇਜ ਆਊ ਕਿ ਨਹੀਂ ਆਉ ਕਈਆਂ ਦੇ ਤੇ ਦਿਲ ਟੁੱਟ ਜਾਂਦੇ ਨੇ ਆ ਗੱਲ ਸੁਣ ਆ ਵੀ ਇਹੀ ਤੇ ਤਿਆਰੀ ਕਰੀ ਫਿਰਦੇ ਸੀ ਕਿ ਬਾਪੂ ਨਾਲ ਗੱਲ ਕਰਨੀ ਹੈ ਬਾਪੂ ਵੀ ਇੱਥੇ ਨਾਲ ਹੀ ਬੈਠਾ ਹੋਣਾ ਐ ਮਾਰਦਾ ਕੂਣੀਆ ਸੁਣ ਲੈ ਆ ਸੁਣ ਲੈ ਆ ਛੇੜ ਤਾਂ ਜੱਬ ਲਿਆ ਹੁਣ ਘਰ ਬਣਾ ਲਾ ਤੇ ਫਿਰ ਮਰਜ਼ੀ ਤੇ ਦੀ ਹੈ ਨਾ ਕਿ ਨਹੀਂ ਕਰਦਾ ਆ ਹੈ ਵਿੱਚ ਕਈ ਫੋਟਵਾਂ ਦੀਆਂ ਖਿੱਚੋ ਭਾਈ ਸਾਹਿਬ ਤੁਸੀਂ ਆਪ ਖਿੱਚੋ ਇਹਨੂੰ ਪਤਾ ਹੁੰਦਾ ਵੀ ਕਿੱਥੇ ਭੇਜਣੀਆਂ ਨੇ ਅੱਧੇ ਆਂਗ ਦਾ ਪਤਾ ਹੀ ਐ ਨਿਆਣੇ ਨਹੀਂ ਉਮਰਾਂ ਲੰਘੀਆਂ ਯਾਰ 20 ਸਾਲ ਹੋ ਗਏ ਬੰਦਿਆਂ ਨੂੰ ਹੀ ਮਿਲਦਾ ਲੋਕਾਂ ਦੀ ਰਹਿਣਾ ਬੰਦੇ ਦਾ ਹਾਪ ਭਾਅ ਵੇਖੀ ਪਤਾ ਲੱਗ ਜਾਂਦਾ ਤਾਂ ਕਰਕੇ ਵੀਰੋ ਪੈਕੇਜ ਲੈਣਾ ਪੈਣਾ ਜੇ ਗੋਰੀਆਂ ਦੀਆਂ ਰੀਸਾਂ ਕਰਨੀਆਂ ਸਾਰੀਆਂ ਕਰਨੀਆਂ ਪੈਣਗੀਆਂ ਕੋਈ ਧੀ ਆ ਜਿਹੜੇ ਕੈਨੇਡਾ ਪੜ੍ਹੀ ਲਿਖੀ ਗਈ ਐ ਬੱਚੀ ਗਈ ਐ ਪਾਪਿਓ ਨੂੰ ਸੱਦਿਆ ਘਰ ਬਣਾ ਕੇ ਬੈਠੀ ਐ ਜਦੋਂ ਉਹ ਗੱਲ ਕਰਦੀ ਨਾ ਪਿਤਾ ਜੀ ਅਸੀਂ ਇਕੱਠੇ ਕੰਮ ਕਰਦੇ ਆ ਰਿਸ਼ਤਾ ਕਰ ਲਈਏ ਪਿਓ ਕਦੇ ਨਾ ਹੀ ਨਹੀਂ ਕਰਦਾ ਕਹਿੰਦਾ ਜਦੋਂ ਇੰਨੀ ਪੈਰਾਂ ਤੇ ਖੜੀ ਐ ਤੇ ਇੰਨੇ ਕੰਮ ਸਹੀ ਸੀ ਇੱਥੇ ਕੰਮ ਗਲਤ ਕਿਵੇਂ ਕਰੂ ਵਾਹ ਵਾਹ ਭੈਣ ਨੂੰ ਭਰੋਸਾ ਵੱਜ ਜਾਂਦਾ ਕਰ ਲੂ ਠੀਕ ਏ ਸਾਡੇ ਵਾਲੇ ਚਾਹ ਦਾ ਗਲਾਸ ਤੇ ਬਣਾ ਨਹੀਂ ਸਕਦੇ ਅੱਜ ਤੱਕ ਚਾਹ ਨਹੀਂ ਬਣਾਉਣੀ ਆਈ ਚਾਹ ਦਾ ਕੱਪ ਨਹੀਂ ਬਣਾਉਣਾ ਆਉਂਦਾ